ਉਸਦੇ ਸਹਿਯੋਗੀਆਂ ਦਾ ਕੋਈ ਉਮੀਦਵਾਰ ਵੋਟਾਂ ਮੰਗਣ ਵਾਸਤੇ ਆਉਂਦਾ ਹੈ ਤਾਂ ਉਸ ਦਾ ਸ਼ਾਂਤੀਪੂਰਵਕ ਤਰੀਕੇ ਨਾਲ ਵਿਰੋਧ ਕਰਕੇ ਉਸ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੈਅ ਕੀਤੇ
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਕਿਤੇ ਨਾ ਕਿਤੇ ਭਾਜਪਾ ਉਮੀਦਵਾਰਾਂ ਦਾ ਪੰਜਾਬ ਵਿੱਚ ਲਗਾਤਾਰ ਵਿਰੋਧ ਹੋ ਰਿਹਾ। ਪਿੰਡ ਖਟੜਾ ਦੇ ਵਿੱਚ ਮੌਜੂਦ ਆਂ, ਦੱਸਦਾ ਹਲਕਾ ਗਿੱਲ ਦਾ ਪਿੰਡ ਖਟੜਾ, ਜਿੱਥੇ ਅੱਜ ਦੱਸਦੇ ਨੇ ਜਾਣਕਾਰੀ ਮੁਤਾਬਕ ਕਿ ਰਵਨੀਤ ਬਿੱਟੂ ਭਾਜਪਾ ਵਰਕਰ, ਭਾਜਪਾ ਉਮੀਦਵਾਰ ਨੇ ਜੋ ਲੁਧਿਆਣਾ ਤੋਂ, ਉਹਨਾਂ ਦੇ ਹੱਕ ਵਿੱਚ ਮੀਟਿੰਗਾਂ ਕੀਤੀਆਂ ਜਾਣੀਆਂ ਸੀ ਹਲਕਾ ਗਿੱਲ ਦੇ ਵਿੱਚ, ਪਰ ਕਿਤੇ ਨਾ ਕਿਤੇ ਕਿਸਾਨ ਵਿਰੋਧ ਕਰਦੇ ਨਜ਼ਰ ਆਏ। ਗੱਲਬਾਤ ਕਰਦੇ ਆ, ਕਿਸਾਨ ਆਗੂ ਮੇਰੇ ਨਾਲ ਨੇ। ਕੀ ਗੱਲ ਹੋ ਗਈ ਸੀ ਜੀ? ਅਜਿਹਾ ਪ੍ਰੋਟੈਸਟ ਕਰ ਰਹੇ ਹੋ ਤੁਸੀਂ ਅੱਜ ਰਵਨੀਤ ਬਿੱਟੂ ਦੇ ਖਿਲਾਫ, ਕਿਉਂ ਕਰ ਰਹੇ ਹੋ?
ਇਹ ਸਾਰੇ ਸੰਯੁਕਤ ਮੋਰਚੇ ਦਾ, ਜਿਹੜਾ ਸੰਯੁਕਤ ਮੋਰਚਾ ਭਾਰਤ ਦਾ ਤੇ ਪੰਜਾਬ ਚੈਪਟਰ ਆ, ਉਹਨਾਂ ਦੋਨਾਂ ਦਾ ਫੈਸਲਾ ਵਾ ਕਿ ਜਿੱਥੇ ਕਿਤੇ ਵੀ ਪੰਜਾਬ ਤੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਉਹਦੇ ਸਹਿਯੋਗੀ ਵੋਟਾਂ ਮੰਗਣ ਵਾਸਤੇ ਜਾਂਦੇ ਆ ਤੇ ਉਹਨਾਂ ਦਾ ਵਿਰੋਧ ਕੀਤਾ ਜਾਵੇ ਤੇ ਉਹਨੂੰ ਸੰਯੁਕਤ ਮੋਰਚੇ ਨੇ ਤੈਅ ਕੀਤੇ ਜਿਹੜੇ 11 ਸਵਾਲ ਨੇ, ਉਹ ਸਵਾਲ ਪੁੱਛੇ ਜਾਣ।
ਉਹ ਤਾਂ ਰਵਨੀਤ ਬਿੱਟੂ ਤਾਂ ਕਹਿੰਦੇ, ਜਦੋਂ ਮੀਡੀਆ ਦਾ ਗੱਲਬਾਤ ਕਰਦੇ ਨੇ, ਰਵਨੀਤ ਬਿੱਟੂ ਦਾ ਤਾਂ ਕਹਿਣਾ, ਕਹਿੰਦੇ ਕਿਸਾਨਾਂ ਦੇ ਅਸੀਂ ਸੱਚੇ ਹਮਦਰਦ ਹਾਂ, ਕਿਸਾਨਾਂ ਦੇ ਨਾਲ ਲੈ ਕੇ ਜਾਵਾਂਗੇ ਕਿਸਾਨਾਂ ਦੀਆਂ ਮੰਗਾਂ ਅੱਗੇ, ਜਦੋਂ ਸਾਨੂੰ ਚੁਣ ਤਾਂ ਲਵੋ ਤੁਸੀਂ, ਰੈੱਡ ਕਾਰਪੇਟ ਤੇ ਤੁਹਾਡਾ ਸਵਾਗਤ ਕੀਤਾ ਜਾਵੇ ਕਿਸਾਨਾਂ ਦਾ।
ਸਾਨੂੰ ਪਤਾ ਜੀ, ਜਦੋਂ ਬਿੱਟੂ ਸੀਗਾ ਮੈਂਬਰ ਪਾਰਲੀਮੈਂਟ ਐਸੇ ਸੀਟ ਦੇ, ਉਦੋਂ ਮੋਦੀ ਦੇ ਖਿਲਾਫ ਧਰਨਾ ਲਾ ਕੇ ਬੈਠਾ ਹੋਇਆ ਸੀ। ਮੋਦੀ ਨੂੰ ਕਹਿ ਰਿਹਾ ਸੀ ਕਿ ਤੂੰ ਕਿਸਾਨਾਂ ਦੀ ਗੱਲ ਨਹੀਂ ਸੁਣਦਾ, ਮੰਗਾਂ ਨਹੀਂ ਮੰਨਦਾ। ਤੇ ਪਰ ਸਾਨੂੰ ਪਤਾ ਵਾ ਵੀ ਇਹ ਸਿਰਫ ਚੁਣਾਵੀ ਵਾਅਦੇ ਨੇ। ਮੋਦੀ ਨੇ ਜਿਹੜੇ ਪਿਛਲੇ 10 ਸਾਲਾਂ ਦੇ ਵਿੱਚ ਕੀਤੇ ਵਾਅਦੇ ਨੇ।
ਹਾਂਜੀ, ਅੱਜ ਦੀ ਘਟਨਾ ਤੇ ਆਉਂਦੇ ਆ। ਅੱਜ ਕੀ ਘਟਨਾ ਵਾਪਰੀ, ਕੀ ਹੋਇਆ ਸੀ ਅਜਿਹਾ? ਅੱਜ ਕਿੱਥੇ ਮੌਜੂਦ ਹੋ ਤੁਸੀਂ, ਸਾਰਾ ਕੁਝ ਇਹ ਦੱਸੋ, ਅੱਜ ਦੀ ਘਟਨਾ ਬਾਰੇ ਦੱਸੋ।
ਅੱਜ ਇੱਥੇ ਕੋਈ ਖਾਸ ਗੱਲ ਨਹੀਂ ਹੋਈ। ਅਸੀਂ ਬਿੱਟੂ ਸਾਹਿਬ ਇੱਧਰ ਨੂੰ ਲੰਘਿਆ ਵਾ, ਅਸੀਂ ਉਹਦੇ ਪਿੱਛੇ ਪਿੱਛੇ ਜਾ ਰਹੇ ਹਾਂ ਤੇ ਇੱਥੇ ਕਿਤੇ ਆਉਣਾ ਸੀਗਾ ਸ਼ਾਇਦ ਖੱਟੜਿਆਂ ਦੇ ਵਿੱਚ, ਉੱਥੇ ਆਇਆ ਨਹੀਂ ਹੈ ਤੇ ਅਸੀਂ ਅੱਗੇ ਜਾ ਰਹੇ ਹਾਂ। ਸਾਡਾ ਹੋਰ ਇਦੂੰ ਵੱਧ ਇਸ ਗੱਲ ਨਾਲ ਕੋਈ ਸੰਬੰਧ ਨਹੀਂ ਹੈਗਾ।
ਝਗੜਾ ਹੋਇਆ ਕੋਈ ਇੱਥੇ?
ਨਹੀਂ, ਸਾਡਾ ਕੋਈ ਝਗੜਾ ਨਹੀਂ ਹੋਇਆ ਕਿਸੇ ਦੇ ਨਾਲ।
ਹੋਈ ਆ?
ਕੋਈ ਹੋ ਸਕਦਾ ਕੋਈ ਕਿਸੇ ਦੇ ਆਮ ਇਨਸਾਨ ਨੇ ਕੋਈ ਗੱਲਬਾਤ ਕਰੀ ਹੋਵੇ, ਪਰ ਉਹ ਕਿਸਾਨ ਯੂਨੀਅਨ ਦਾ, ਆਪਣੀ ਜਮਹੂਰੀ ਕਿਸਾਨ ਸਭਾ ਦਾ ਉਹ ਹਿੱਸਾ ਨਹੀਂ ਹੈ ਬੰਦਾ, ਜੇ ਕੋਈ ਇਸ ਤਰ੍ਹਾਂ ਦੀ ਉਹਨੇ ਗੱਲ ਕੀਤੀ ਹੋਵੇ ਤਾਂ।
ਠੀਕ ਹੈ, ਧੰਨਵਾਦ ਜੀ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਹਲਕਾ ਗਿੱਲ ਦੇ ਪਿੰਡ ਖਟੜਾ ਦੇ ਵਿੱਚ ਮੌਜੂਦ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ।
ਜਿਹੜਾ ਇਹ ਬਿੱਟੂ ਆ, ਹੁਣ ਪਿੰਡਾਂ 'ਚ ਫਿਰਦਾ, ਇਹਦਾ ਕੋਈ ਪਿੰਡਾਂ 'ਚ ਕੋਈ ਨਾ ਇਹਦਾ ਹੈਗਾ ਬੰਦਾ ਨਾ ਵਾਸਤਾ। ਜਦ ਪਿੰਡਾਂ 'ਚ ਆਉਂਦਾ, ਲੋਕਾਂ ਦੀਆਂ ਲੜਾਈਆਂ ਕਰਾਉਣੀਆਂ ਚਾਹੁੰਦਾ। ਇਹ ਜਿਹੜਾ ਪਿੰਡਾਂ ਦਾ ਭਾਈਚਾਰਾ, ਉਹ ਅਸੀਂ ਇੱਕ ਇਕੱਠੇ ਹੋ ਕੇ ਰਹਿੰਦੇ ਆ, ਪਰ ਜਦ ਪਿੰਡ ਵਿੱਚ ਆਉਂਦਾ ਤਾਂ ਲੜਾਈ ਹੁੰਦੀ ਆ, ਤਾਂ ਇਹਨੂੰ ਉਹਦਾ ਫਾਇਦਾ ਮਿਲਦਾ। ਜਿਹੜੇ ਵੀ ਘਰੇ ਇੱਥੇ ਆਉਣਾ ਸੀਗਾ ਖੱਟੜੀ, ਉਹਨਾਂ ਨੇ ਜਵਾਬ ਦੇਤਾ ਵੀ ਅਸੀਂ ਕਿਸਾਨਾਂ ਦੇ ਨਾਲ ਆ, ਤੁਸੀਂ ਇੱਥੋਂ ਜਾਓ, ਤੇ ਉਹਨਾਂ ਨੇ ਆਪਦੇ ਘਰੇ ਨਹੀਂ ਵਾੜਿਆ, ਇਸ ਤੋਂ ਅੱਗੇ ਉਹ ਚਲਿਆ ਗਿਆ।
ਤਸਵੀਰਾਂ ਲਗਾਤਾਰ ਜੁੜੇ ਰਹੋ, ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਦੂਸਰੀ ਧਿਰ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਹਲਕਾ ਗਿੱਲ ਦਾ ਪਿੰਡ ਖੱਟੜਾ ਵਾ, ਜਿੱਥੇ ਅਸੀਂ ਮੌਜੂਦ ਆ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨਾਂ ਦੀ ਝੜਪ ਹੋ ਜਾਂਦੀ ਹੈ, ਇੱਥੋਂ ਦੇ ਇੱਕ ਲੋਕਲ ਵਿਅਕਤੀ ਵੱਲੋਂ ਮੀਟਿੰਗ ਰੱਖੀ ਜਾਂਦੀ ਹੈ ਪਿੰਡ ਦੇ ਵਿੱਚ, ਪਰ ਮੀਟਿੰਗ ਰੱਖੀ ਜਾਂਦੀ ਹੈ, ਵਿਰੋਧ ਕੀਤਾ ਜਾ ਰਿਹਾ ਲਗਾਤਾਰ ਭਾਜਪਾ ਉਮੀਦਵਾਰਾਂ ਦਾ ਪੰਜਾਬ ਦੇ ਵਿੱਚ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਹਲਕਾ ਗਿੱਲ ਤੋਂ ਪਿੰਡ ਖੱਟੜੇ ਤੋਂ ਕਰ ਰਹੇ ਹਾਂ, ਜਿੱਥੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅੱਜ ਦੱਸਦੇ ਨੇ ਜਾਣਕਾਰੀ ਮੁਤਾਬਕ ਕਿ ਲੋਕ ਸਭਾ ਹਲਕਾ ਦੇ ਗਿੱਲ ਦੇ ਵਿੱਚ ਰਵਨੀਤ ਬਿੱਟੂ ਦੇ ਹੱਕ ਵਿੱਚ ਅਹਿਮ ਮੀਟਿੰਗ ਕੀਤੀ ਜਾਣੀ ਸੀ, ਪਰ ਹੁੰਦਾ ਕੀ ਹੈ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਲਗਾਤਾਰ ਭਾਜਪਾ ਉਮੀਦਵਾਰਾਂ ਦਾ, ਭਾਜਪਾ ਵਰਕਰਾਂ ਦਾ, ਕਿਉਂਕਿ ਕਿਸਾਨਾਂ ਦੀਆਂ ਮੰਗਾਂ ਸੀ ਤਿੰਨ ਖੇਤੀ ਕਾਨੂੰਨਾਂ ਦੇ ਲਈ। ਕਿਸਾਨ ਲਗਾਤਾਰ ਲੋਕੀ ਮੇਰੇ ਨਾਲ ਮੌਜੂਦ ਨੇ, ਪਿੰਡ ਵਾਸੀ ਮੌਜੂਦ ਨੇ। ਬਾਈ, ਕੀ ਗੱਲ ਹੋਈ ਸੀ, ਅਜਿਹਾ ਕੀ ਹੋਇਆ?
ਬਾਈ ਜੀ ਦੇਖੋ, ਇਹ ਮੁਕੰਦਪੁਰ ਰਵਨੀਤ ਬਿੱਟੂ ਦਾ ਵਿਰੋਧ ਕਰਕੇ ਆਏ ਨੇ, ਠੀਕ ਹੈ ਕਿ ਨਹੀਂ? ਜਿੰਨੇ ਭਾਜਪਾ ਦੇ, ਚਲੋ ਸਾਨੂੰ ਨਹੀਂ ਪਤਾ ਜੀ, ਅਸੀਂ ਵੀ ਕਿਸਾਨ ਆ, ਠੀਕ ਆ, ਜਿਹੜਾ ਕੋਈ ਕਰਦੇ ਨੇ ਸਾਨੂੰ ਨਹੀਂ ਪਤਾ। ਅਸੀਂ ਆਪਦਾ ਆਰਾਮ ਨਾਲ ਅੰਦਰ ਬੈਠੇ ਸੀਗੇ, ਕਹਿੰਦੇ ਤੁਹਾਡੇ ਘਰੇ ਰਵਨੀਤ ਬਿੱਟੂ ਆਇਆ। ਅਸੀਂ ਕਿਹਾ ਵੀ ਸਾਡੇ ਭਾਈ ਅੰਦਰ ਆ ਜਾਓ, ਠੀਕ ਹੈ ਕਿ ਨਹੀਂ, ਮੀਡੀਆ ਨੂੰ ਲਿਆਓ ਨਾਲ, ਜੇ ਉਹ ਘਰੇ ਆਇਆ ਵੀ ਹੋਵੇ। ਅਸੀਂ ਕੱਟੜ ਕਾਂਗਰਸੀ ਬੰਦੇ ਆ ਤੇ ਆ ਤਿੰਨ ਪੋਸਟਾਂ ਹੋ ਗਈਆਂ ਨੇ।
ਸਾਡੇ ਜੀ ਮੈਂ ਤੇ ਬਿੱਟੂ ਇੱਕ ਮਹੀਨਾ ਜੰਤਰ ਮੰਤਰ ਤੇ ਕਿਸਾਨ ਮੋਰਚੇ 'ਚ ਬੈਠੇ ਰਹੇ ਆ। ਮੇਰੇ ਨਾਲ 15 20 ਦਿਨੀ, 10 ਦਿਨੀ, ਮਹੀਨੇ ਵਿਆਹ ਸ਼ਾਦੀ ਦੁੱਖ ਦੇ ਸੁੱਖ ਦੇ ਆਉਣ ਆਉਂਦਾ। ਚਲੋ ਜੀ, ਉਹਨੂੰ ਉਹ ਕਹਿੰਦਾ ਮੈਂ ਤੇਰੇ ਘਰੇ ਆਉਣਾ। ਮੈਂ ਕਿਹਾ ਚਲੋ ਜੇ ਮਾਹੌਲ ਠੀਕ ਹੋਇਆ ਐਜ ਇਹ ਮੈਂ ਕਿਸਾਨ ਯੂਨੀਅਨ ਵਾਲਿਆਂ ਨੂੰ ਪੁੱਛਿਆ ਵੀ ਉਹ ਮੇਰੇ ਘਰੇ ਇਕੱਲਾ ਆਉਣਾ ਚਾਹੁੰਦਾ, ਮੇਰੇ ਘਰੇ ਆਉਣਾ ਚਾਹੁੰਦਾ, ਨਾਲ ਕੀ ਪਬਲਿਕ ਪੁਲਿਸ ਤੇ। ਇਹ ਕਹਿੰਦੇ ਜੀ ਵੀ ਸਾਡੀ ਜਥੇਬੰਦੀ ਤੋਂ ਪੁੱਛਦੇ ਆ। ਮੈਂ ਕਿਹਾ ਜੀ ਜਥੇਬੰਦੀ ਨੂੰ ਪੁੱਛ ਲਿਓ ਵੀ ਮੇਰੇ ਘਰੇ ਆਉਣਾ, ਚਾਹ ਦਾ ਕੱਪ ਪੀਣਾ ਤੇ ਜਾਣਾ, ਵੀ ਉਹ ਐਰੇ ਦੋਸਤ ਨਾ ਕਿ ਅਸੀਂ ਕੋਈ ਪੋਲੀਟੀਕਲ ਗੱਲ।
ਪਾਰਟੀ ਨਹੀਂ, ਪੋਲੀਟੀਕਲ ਮੀਟਿੰਗ ਨਹੀਂ ਸੀ, ਐਜ ਏ ਦੋਸਤ ਦੇ ਤੌਰ ਤੇ ਬੁਲਾਉਣਾ ਚਾਹੁੰਦੇ ਸੀ ਤੁਸੀਂ।
ਹਾਂ,
ਕਿਸਾਨ ਕਹਿੰਦੇ ਸਾਡੇ 11 ਸਵਾਲ ਨੇ, ਬਿੱਟੂ ਜਵਾਬ ਦੇ ਦੇਣ, ਰਵਨੀਤ ਬਿੱਟੂ।
ਮੈਂ ਉਹਨੂੰ ਮਨਾ ਕਰਤਾ ਵੀ ਮੇਰੇ ਘਰੇ ਨਾ ਆਈ, ਕਲੇਸ਼ ਪਊਗਾ। ਉਹ ਸਾਨੂੰ ਜੀ ਟੈਲੀਫੋਨ ਆਇਆ ਵੀ ਮੈਂ ਕਿਹਾ ਮੇਰੇ ਨਹੀਂ ਆਈ। ਫੇਰ ਆਇਆ, ਮੈਂ ਤੁਹਾਨੂੰ ਦਿਖਾ ਸਕਦਾ ਹੁਣ ਤੋਂ 15 ਮਿੰਟ ਪਹਿਲਾਂ ਜਿਹੜਾ ਸਾਡੇ ਇੱਥੇ ਦਾ ਪ੍ਰਧਾਨ ਆ ਡਿਸਟ੍ਰਿਕਟ ਦਾ, ਉਹ ਆਇਆ। ਮੈਂ ਕਿਹਾ ਮੇਰੇ ਘਰੇ ਨਾ ਆਈ, ਮੇਰੇ ਉਹ ਇਕੱਲਾ ਆ ਜਾ, ਰਾਤ ਨੂੰ ਆ ਜਾ, ਦਿਨੇ ਆ ਜਾ, ਮੈਨੂੰ ਕੋਈ ਪਰਵਾਹ ਨਹੀਂ, ਪਰ ਮੈਂ ਐਜ ਏ ਪੋਲੀਟੀਕਲ ਮੋਟਿਵ ਤੇ ਨਹੀਂ ਆਉਣ ਦੇਣਾ ਤੈਨੂੰ। ਇਹਨਾਂ ਨੇ ਆ ਕੇ ਜੀ ਜਾਣ ਕੇ ਮੇਰੇ ਘਰੇ ਆ ਕੇ ਇੱਥੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਕਿਸਾਨ ਯੂਨੀਅਨ ਦੇ ਬੰਦਿਆਂ ਨੇ, ਇੱਥੇ ਜਾਣ ਕੇ ਗੱਡੀਆਂ ਰੋਕੀਆਂ, ਜਦੋਂ ਕਿ ਬਿੱਟੂ ਉਹਨਾਂ ਨੂੰ ਪਤਾ ਗਾ ਜਾ ਚੁੱਕਿਆ ਮੂਹਰੇ, ਨਾ ਬਿੱਟੂ ਅੰਦਰ ਆ, ਨਾ ਲੈਣ ਨਾ ਦੇਣਾ, ਨਾ ਕੋਈ ਗੱਡੀ ਦਿਖਦੀ ਉਹਦੀ।
ਜੀ ਉਹ ਤਾਂ ਕਹਿੰਦੇ ਅਸੀਂ ਰੋਸ ਕਰ ਰਹੇ ਸੀ, ਅਸੀਂ ਤਾਂ ਗਾਲਾਂ ਨਹੀਂ ਕੱਢੀਆਂ, ਸਾਡਾ ਬੰਦਾ ਹੈ ਨਹੀਂ ਸੀ ਜੇ ਕਿਸੇ ਨੇ ਗਾਲ ਕੱਢੀ ਆ।
ਗੁਰਦਾਰੇ ਸਹੁੰ ਖਾ ਕੇ ਕਹਿ ਦੇਣ ਵੀ ਗਾਲਾਂ ਨਹੀਂ ਕੱਢੀਆਂ, ਮੈਨੂੰ ਇੱਥੋਂ ਵੱਢ ਦਿਓ। ਹੋਰ ਦੱਸੋ, ਇੱਥੋਂ ਮੈਂ ਕਿਹਦਾ ਬੰਦੇ ਫਿਰ ਕਿਸੇ ਨੇ ਤਾਂ ਕੱਢੀਆਂ ਨੇ, ਇਹ ਤਾਂ ਮੈਨੂੰ ਤਾਂ ਪਤਾ ਕਿਹਦਾ ਹਿੱਸਾ ਸੀ।
ਸਾਡਾ ਬੰਦਾ ਨਹੀਂ, ਸਾਡਾ ਹਿੱਸਾ ਨਹੀਂ ਸੀ, ਅਸੀਂ ਤਾਂ ਸ਼ਾਂਤਮਈ ਚੱਲ ਰਹੇ ਸੀ।
ਉਹਦੇ ਹੱਥ 'ਚ ਇਹੋ ਜਿਹਾ ਝੰਡਾ ਸੀਗਾ ਜੀ ਇਹਦਾ, ਜੇ ਆਹ ਝੰਡਾ ਚੱਕਿਆ ਤਾਂ ਇਹਨਾਂ ਦਾ ਹੀ ਬੰਦਾ ਸੀ, ਆਹ ਝੰਡਾ ਸੀ ਉਹਦੇ ਹੱਥ 'ਚ।
ਲੱਗਦਾ ਸਭ ਨੂੰ ਅਧਿਕਾਰ ਚਾਹੀਦਾ, ਵੋਟਾਂ ਚੱਲ ਰਹੀਆਂ ਨੇ, ਹਰ ਇੱਕ ਨੂੰ ਮੰਗਣੀਆਂ ਚਾਹੀਦੀਆਂ ਨੇ ਵੋਟਾਂ, ਉਹਨਾਂ ਦੀ ਗੱਲ ਵੀ ਸੁਣ।
ਸਾਨੂੰ ਕੋਈ ਮਤਲਬ ਨਹੀਂ ਕੌਣ ਕਿਹਤੋਂ ਮੰਗਦਾ, ਕੌਣ ਕਿਹਨੂੰ ਦਿੰਦਾ। ਸਾਡਾ ਮਤਲਬ ਸਾਡੇ ਦਰਾਂ ਜਾ ਕੇ ਕੋਈ ਸਾਨੂੰ ਗਾਲ ਨਾ ਕੱਢੇ। ਸਾਡਾ ਮਕਸਦ ਇਹ ਸੀਗਾ, ਚਾਹੇ ਕਿਸਾਨ ਯੂਨੀਅਨ ਦਾ ਹੋਵੇ, ਚਾਹੇ ਸਾਡੀ ਈਵਨ ਕਾਂਗਰਸ ਦਾ ਹੋਵੇ, ਕੋਈ ਅਕਾਲੀ ਦਲ ਦਾ ਹੋਵੇ, ਜੇ ਕੋਈ ਮੇਰੇ ਘਰੇ ਆ ਕੇ ਗਾਲਾਂ ਕੱਢੂਗਾ, ਮੈਂ ਉਹਦਾ ਵਿਰੋਧ ਕਰੂੰਗਾ।
ਠੀਕ ਆ।
ਚਾਹੇ ਮੈਂ ਐਜ ਏ ਕਾਂਗਰਸ ਕਹਿਣਾ, ਚਾਹੇ ਮੈਂ as a friend of Bittu ਕਹਿਣਾ, ਪਿੰਡ ਵਾਸੀ ਕਹਿ ਦੋ, ਜੇ ਕਿਸੇ ਦੇ ਘਰ ਦੇ ਮੂਹਰੇ ਕੋਈ ਗਾਲ ਕੱਢਦਾ ਆ ਕੇ ਮਾੜੀ ਗੱਲ।
ਪਿੰਡ ਵਾਸੀ ਕਹਿ ਲਓ, ਠੀਕ ਆ, ਠੀਕ ਆ। ਬਾਈ, ਤੁਸੀਂ ਉਸ ਵੇਲੇ ਉੱਥੇ ਮੌਜੂਦ ਸੀਗੇ, ਕੀ ਗੱਲ ਕੀ ਹੋਈ ਸੀ?
ਸੇਮ ਹੀ ਆ। ਬਸ ਆਹੀ ਹੋਈ ਸੀ ਬਾਈ, ਅਸੀਂ ਬਾਹਰ ਆ ਕੇ ਗੱਲ ਕਰਨ ਕੀ ਯਾਰ ਤੈਨੂੰ ਪੁੱਛਿਆ ਸੀ।
ਅਸੀਂ ਦੇਖਿਆ ਜੀ, ਕੰਧ ਦੇ ਅੰਦਰੋਂ ਢੋਡਿਆਂ ਦੇ ਦੋ ਲੜਕੇ ਸੀਗੇ ਜੀ, ਉਹ ਉੱਚੀ ਉੱਚੀ ਗਾਲਾਂ ਕੱਢਦੇ ਸੀਗੇ, ਮਾਵਾਂ ਭੈਣਾਂ ਦੀਆਂ ਗੰਦੀਆਂ ਹੋਈਆਂ ਗਾਲਾਂ।
ਕਾਰਨ ਨਹੀਂ ਪੁੱਛਿਆ ਤੁਸੀਂ ਕਿਉਂ ਗਾਲਾਂ ਕਿਉਂ ਕੱਢ ਰਹੇ ਹੋ, ਕਾਰਨ ਨਹੀਂ ਪੁੱਛਿਆ ਤੁਸੀਂ?
ਉਹ ਕਹਿੰਦੇ ਬਿੱਟੂ ਲੁਕੋਇਆ ਹੋਇਆ ਅੰਦਰ ਤੁਸੀਂ, ਉਹ ਕਹਿੰਦੇ ਬਿੱਟੂ ਅੰਦਰ ਲੁਕੋਇਆ ਹੋਇਆ।
ਅੱਛਾ।
ਹਾਲਾਂਕਿ ਬਿੱਟੂ ਸਿਆੜ ਚਲਿਆ ਗਿਆ, ਉਹ ਇੱਥੇ ਬਸ ਗਾਲਾਂ ਪਿੱਛੇ ਲੜਾਈ ਹੋ ਗਈ ਫਿਰ।
ਲੱਗਦਾ ਕਿਉਂ ਬੀਜੇਪੀ ਦਾ ਕਿਉਂ ਵਿਰੋਧ ਹੋ ਰਿਹਾ ਪੰਜਾਬ ਦੇ ਵਿੱਚ, ਕੀ ਕਾਰਨ ਲੱਗਦੇ?
ਇਹ ਤਾਂ ਪਤਾ ਤੁਹਾਨੂੰ ਪਤਾ ਹੀ ਆ ਸਾਰਾ ਕਿਵੇਂ ਹੁੰਦਾ।
ਜਾਂ ਕਿਸਾਨਾਂ ਨੂੰ ਪੁੱਛੋ, ਹਲੇ ਨਾ ਤਾਂ ਐਮਐਸਪੀ ਖਤਮ ਹੋਈ ਆ, ਨਾ ਕੋਈ ਹੋਰ ਹੋਈ ਆ, ਕਹਿੰਦਾ ਵੀ ਐਮਐਸਪੀ ਖਤਮ ਹੋ ਗਈ। ਸਾਨੂੰ ਕੀ ਪਤਾ ਜੀ।
ਅਸੀਂ ਜੰਮੇ ਕਾਂਗਰਸ 'ਚ ਆ, ਮਰਨਾ ਕਾਂਗਰਸ 'ਚ ਆ, ਸਾਨੂੰ ਕੀ ਪਤਾ, ਬੀਜੇਪੀ ਵਾਲਿਆਂ ਤੋਂ ਪੁੱਛੋ। ਜਿਹੜਾ ਪਿੰਡ 'ਚ ਬੀਜੇਪੀ ਦਾ ਘਰ ਆ ਉਹਦੇ ਘਰ ਦਾ ਵਿਰੋਧ ਕਰਨ ਇਹ, ਠੀਕ ਹੈ ਕਿ ਨਹੀਂ? ਜਾ ਕੇ
ਜੋ ਤੁਹਾਡੇ ਤੇ ਐਲੀਗੇਸ਼ਨ ਲਗਾਏ ਗਏ ਨੇ, ਕਿਹਾ ਗਿਆ ਰਵਨੀਤ ਬਿੱਟੂ ਅੰਦਰ ਆ, ਗਲਤ ਨੇ?
ਇਹਨਾਂ ਦੀ ਜੀ
ਬਿਲਕੁਲ ਨਹੀਂ ਸੀਗਾ ਜੀ।
ਮੇਰੇ ਘਰ 'ਚ ਨਾ ਤੁਸੀਂ ਆਪ ਜਾ ਕੇ ਕੈਮਰਾ ਮਾਰ ਕੇ ਨਾ ਗੱਡੀਆਂ ਦੇਖ ਲਓ, ਉਹ ਝੰਡੀਆਂ ਤੁਹਾਨੂੰ ਸਾਰਾ ਕੁਝ ਕਾਂਗਰਸ ਦਾ ਪਿਆ ਆ, ਲੈ ਕੇ ਜਾਓ ਜੀ ਕੈਮਰਾ।
ਜੁੜੇ ਰਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਪਿੰਡ ਖੱਟੜਾ, ਹਲਕਾ ਗਿੱਲ ਦਾ ਪਿੰਡ ਖੱਟੜਾ, ਇਹ ਜਿੱਥੇ ਮੌਜੂਦ ਆ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਸਾਡੀ ਗੱਡੀ ਦੇ ਵਿੱਚ ਰਾਜਾ ਵੜਿੰਗ ਦੇ ਪੋਸਟਰ ਨੇ, ਆਹ ਦੇਖੋ ਜੀ, ਕੋਈ ਸਾਨੂੰ ਬੀਜੇਪੀ ਦਾ ਪਤਾ ਨਹੀਂ।
ਹੂੰ ਹੂੰ ਹਾਂ, ਤਸਵੀਰਾਂ ਕੁਝ ਹੋਰ ਨਿਕਲ ਰਹੀਆਂ ਨੇ, ਗੱਡੀ ਦੇ ਵਿੱਚ ਰਾਜਾ ਵੜਿੰਗ ਦੇ ਪੋਸਟਰ ਰੱਖੇ ਹੋਏ ਨੇ, ਪਰ ਕਿਸਾਨਾਂ ਵੱਲੋਂ ਕਿਹਾ ਜਾਂਦਾ ਕਿ ਰਵਨੀਤ ਬਿੱਟੂ ਅੰਦਰ ਆ, ਪ੍ਰੋਟੈਸਟ ਕੀਤਾ ਜਾਂਦਾ ਹੈ।
ਦੇਖੋ ਜੀ,
ਪਿੰਡ ਵਾਸੀ ਦੋਸ਼ ਲਾਉਂਦੇ ਨੇ, ਇਹ ਘਰ ਵਾਲੇ ਦੋਸ਼ ਲਾਉਂਦੇ ਨੇ ਕਿ ਕਹਿੰਦੇ ਸਾਨੂੰ ਆ ਕੇ ਗਾਲੀ ਗਲੋਚ ਕੀਤਾ ਜਾਂਦਾ। ਬਾਈ, ਪੋਸਟਰ ਤਾਂ ਨਿਕਲੇ ਰਾਜਾ ਵੜਿੰਗ ਦੇ,
ਹਾਂਜੀ, ਅਸੀਂ ਪੱਕੇ ਕਾਂਗਰਸੀ ਆ ਜੀ, ਕੱਟੜ ਕਾਂਗਰਸੀ ਆ। ਸਾਡਾ 10 ਤਰੀਕ ਦਾ ਪ੍ਰੋਗਰਾਮ ਆ ਜੀ।
ਐਜ਼ ਏ ਜੀ ਜਿਵੇਂ ਕਿ ਆਪਾਂ ਸਮਝ ਲਓ ਜਿਵੇਂ ਪੁਰਾਣੇ ਲੱਗੇ ਹੋਏ ਆ।
ਲੱਗਦਾ ਅਜਿਹੀ ਇਲਜ਼ਾਮਬਾਜ਼ੀ ਵੀ ਕਰ
ਸਾਡੇ ਪਿੰਡ ਦਾ ਪ੍ਰਧਾਨ ਆ, ਠੀਕ ਆ ਕਿ ਨਹੀਂ? ਅਸੀਂ ਉਸ ਬੰਦੇ ਨੂੰ ਇਹ ਗੱਲ ਕਹੀ ਆ ਵੀ ਆਪਾਂ ਪਿੰਡ ਦਾ ਭਾਈਚਾਰਾ ਨਹੀਂ ਖਰਾਬ ਕਰਨਾ। ਦੇਖੋ, ਜੇ ਇਹ ਮੰਨ ਲਾ ਅੰਕਲ ਨੂੰ, ਪੱਪੀ ਅੰਕਲ ਨੂੰ ਕਹਿੰਦਾ ਸੀਗਾ ਰਵਨੀਤ ਬਿੱਟੂ, ਤਾਂ ਅਸੀਂ ਪੱਪੀ ਅੰਕਲ ਨੂੰ ਕਿਹਾ ਵੀ ਐਜ਼ ਅ ਫਰੈਂਡ ਵੀ ਨਹੀਂ ਸੱਦਣਾ। ਅਸੀਂ ਕਾਂਗਰਸ ਬੀਇੰਗ ਆ ਕਾਂਗਰਸਮੈਨ, ਵੀ ਅਸੀਂ ਕਾਂਗਰਸੀ ਆ, ਵੀ ਆਪਾਂ ਕਾਂਗਰਸ ਜਿਉਣਾ, ਕਾਂਗਰਸ 'ਚ ਮਰਨਾ। ਹਾਲਾਂਕਿ ਉਹ ਕੋਈ ਪਾਰਟੀ ਨਹੀਂ ਬਦਲ ਰਿਹਾ, ਕੁਛ ਨਹੀਂ ਰਿਹਾ, ਉਹਨਾਂ ਦਾ ਫਰੈਂਡ ਆ ਜੀ ਬੇਅੰਤ ਸਿੰਘ ਨਾਲ ਉਹਨਾਂ ਦੇ ਮੰਨ ਲਓ ਫਾਦਰ ਦੀ ਇੰਨੀ ਜ਼ਿਆਦਾ ਸੀਗੀ, ਉਹ that's why as a friendly ਉਹਨਾਂ ਨੂੰ ਮਿਲਣਾ ਚਾਹੁੰਦਾ ਸੀਗਾ, ਉਹਨਾਂ ਨੇ ਉਦੋਂ ਵੀ ਇਨਕਾਰ ਕਰਤਾ ਸੀ। ਪਿੰਡ ਦੀ ਜਥੇਬੰਦੀ ਨੂੰ ਦੱਸ ਦਿੱਤਾ ਗਿਆ ਸੀ ਇਹ ਗੱਲ।
ਦਿੱਲੀ ਜਦੋਂ ਧਰਨਾ ਲੱਗਿਆ ਸੀ ਉਦੋਂ ਇਕੱਠੇ ਰਹੇ ਨੇ ਉੱਥੇ ਆਪਣੇ ਜਿੱਥੇ ਸੀ ਜੰਤਰ ਮੰਤਰ, ਡੈਡੀ ਹੋਣੀ ਵੀ ਨਾਲ ਹੀ ਸੀਗੇ। ਇਹ ਤਾਂ ਕਰਕੇ ਉਹਦੀ ਕਰਦੇ ਕਰਦੇ ਜਿਵੇਂ ਵੱਧ ਬਣ ਗਈ, ਉਹ ਕਹਿੰਦੇ ਅਸੀਂ ਆਉਣਾ ਚਾਹੁੰਦੇ ਆ। ਪਾਪਾ ਨੂੰ ਅਸੀਂ ਵੀ ਕਿਹਾ ਕਿ ਛੱਡੋ ਯਾਰ, ਹੁਣ ਮਾਹੌਲ ਨਹੀਂ ਹੈਗਾ, ਪਹਿਲਾਂ ਹੁੰਦਾ ਚੱਲ ਜਾਂਦਾ।
ਤੇ ਹੁਣ ਉਹਨਾਂ ਨੂੰ ਕਰਦੇ ਕਰਦੇ ਅਸੀਂ ਫਿਰ ਐਂਡ ਤੇ ਆ ਕੇ ਇਹੀ ਕਹਿਤਾ ਕਿ ਬਾਈ ਤੁਸੀਂ ਆਏ ਰਾਤ ਹੀ ਕਹਿ।
ਕੀਤੀਆਂ, ਜਿੱਥੇ ਇਹ ਦੱਸਦੇ ਨੇ ਪਿੰਡ ਵਾਸੀ ਜਿਸ ਘਰ ਦੇ ਵਿੱਚ ਮੌਜੂਦ ਆ, ਕਹਿੰਦੇ ਅਸੀਂ ਤਾਂ ਪੱਕੇ ਕਾਂਗਰਸੀ ਆ, ਤਿੰਨ ਪੀੜ੍ਹੀਆਂ ਤੋਂ ਲਗਾਤਾਰ ਕਾਂਗਰਸੀ ਵਰਕ ਕਰ ਰਹੇ ਆ। ਪਰ ਕਿਤੇ ਨਾ ਕਿਤੇ ਕਿਸਾਨਾਂ ਤੇ ਦੋਸ਼ ਲਾ ਰਹੇ ਨੇ, ਕਹਿੰਦੇ ਜਾਣਬੁੱਝ ਕੇ ਸਾਨੂੰ ਬਦਨਾਮ ਕੀਤਾ ਜਾ ਰਿਹਾ। ਰਵਨੀਤ ਬਿੱਟੂ ਕਹਿੰਦੇ ਅੰਦਰ ਆ, ਸਾਡੇ ਅੰਦਰ ਨਹੀਂ ਸੀ, ਸਾਡੇ ਘਰ ਦੇ ਮੂਹਰੇ ਆ ਕੇ ਗਾਲਾਂ ਕੱਢੀਆਂ। ਜਦੋਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ, ਕਹਿੰਦੇ ਅਸੀਂ ਤਾਂ ਸ਼ਾਂਤੀ ਦੇ ਨਾਲ ਲੰਘ ਰਹੇ ਸੀ, ਆਰਾਮ ਦੇ ਨਾਲ ਲੰਘ ਰਹੇ ਸੀ, ਪਰ ਜੋ ਵਿਅਕਤੀ ਨੇ ਜੇਕਰ ਕਿਸੇ ਨੇ ਗਾਲੀ ਗਲੋਚ ਕੀਤੀ ਆ, ਉਹ ਸਾਡਾ ਵਿਅਕਤੀ ਨਹੀਂ। ਅਜਿਹੀਆਂ ਹੋਰ ਵੀ ਅਪਡੇਟ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਸਹਿਯੋਗ।